ਪੰਗੋ ਪ੍ਰਧਾਨ ਸ਼ਾੜਾ ਪ੍ਰੈਸ ਵੈਲਫਰ ਸੁਸਾਇਟੀ ਰਜਿਸਟਰ ਅੰਮ੍ਰਿਤਸਰ ਪੰਜਾਬ ਅੱਜ ਜੋ ਪਤਲਾ ਦੇ ਜੋ ਫੁਕਿਆ ਗਿਆ ਉਹ ਇਸ ਤਰ੍ਹਾਂ ਕੇ ਵੇਖੋ ਜਿੱਥੇ ਮਹਾਜੋਗ ਭਾਰਤ ਦੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਤੋਂ ਆਪਣੇ ਪੰਜਾਬ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਡੀਜੀਪੀ ਪੰਜਾਬ ਵੱਲੋਂ ਜਿਹੜੇ ਨਸ਼ਿਆਂ ਨੂੰ ਲੈ ਕੇ ਜੁੱਦ ਜਿਹੜਾ ਛੇੜਿਆ ਗਿਆ ਵਾ ਤੇ ਪੂਰਾ ਸੰਯੋਗ ਮਿਲ ਰਿਹਾ ਜਿਹੜੇ ਨਸ਼ੇ ਦਾ ਕੋਈ ਧੰਦਾ ਕਾਰੋਬਾਰ ਕਰ ਰਿਹਾ ਉਹਨਾਂ ਨੂੰ ਫੜ ਕੇ ਜੇਲ੍ਹਾਂ ਦੇ ਵਿੱਚ ਭੇਜਿਆ ਜਾ ਰਿਹਾ ਤੇ ਉਹਨਾਂ ਦੇ ਘਰ ਵੀ ਟਾਇੇ ਜਾ ਰਹੇ ਨੇ ਤੇ ਅੱਜ ਇੱਕ ਬੜੀ ਮੜੀ ਮੰਨ ਭਾਗੀ ਇੱਕ ਘਟਨਾ ਵਾਪਰੀ ਆ ਜਿਹੜੇ ਪੱਤਰਕਾਰ ਭਾਈਚਾਰ ਅੰਬਰਸਾ ਦੇ ਚ ਨਮੋਸ਼ੀ ਵਾਲੀ ਵੱਡੀ ਗੱਲ ਆ ਉਹ ਅਸੀਂ ਇੱਕ ਸੀਨੀਅਰ ਪੱਤਰਕਾਰ ਸਾਡਾ ਦੀਪਕ ਬੰਧਾਰੀ ਬਣਾ ਸਾਡਾ ਜਿੰਦੇ ਕੋਈ ਆਸ ਨਹੀਂ ਸੀ ਹੈਗੀ ਜੋ ਅੱਜ ਇੱਕ ਕਲੰਕ ਲਾਤਾ ਉਸਨੇ ਪੱਤਰਕਾਰੀ ਦੇ ਆਪਣਾ ਪਵਿੱਤਰ ਪੇਸ਼ੇ ਨੂੰ ਉਹ ਮੈਂ ਉਹ ਨਾ ਭੁੱਲਣ ਵਾਲਾ ਐ ਵੇਖੋ ਇਨਸਾਨ ਜਦੋਂ ਬੰਦੇ ਵਰਤੀਏ ਫੇਰ ਪਤਾ ਲੱਗਦਾ ਵਾ ਜੋ ਕੁਝ ਹੋਇਆ ਜੋ ਉਹ ਪਰਚਾ ਦਰਜ ਹੋਇਆ ਇੱਕ ਦਵਾਈਆਂ ਵਾਲੀ ਜਿਹੜੀ ਕੰਪਨੀ ਚਲਾ ਰਿਆ ਸੀ ਠੀਕ ਹੈ ਕਾਰੋਬਾਰ ਕਰੋ ਸਭ ਨੂੰ ਕਰਨਾ ਚਾਹਨਾ ਚਾਹੀਦਾ ਹੈ ਉਸ ਦੀ ਆਰ ਦੇ ਵਿੱਚ ਨਸ਼ੀਲੀਆਂ ਗੋਲੀਆਂ ਦਾ ਜਿਹੜਾ ਧੰਦਾ ਗੈਰ ਕਾਨੂੰਨੀ ਜਿਹੜਾ ਵਾ ਹਸਪਤਾਲਾਂ ਦੇ ਵਿੱਚ ਜੋ ਸਾਹਮਣੇ ਆਇਆ ਕੋ ਉਹਦੇ ਸਾਥੀਆਂ ਦੇ ਨਾਲ ਜੋ ਪਰਚਾ ਦਰਜ ਹੋਇਆ ਵਾ ਬੜੀ ਮੱਧ ਭਾਗੀ ਗੱਲ ਆ ਬੜੀ ਨਮੋਸ਼ੀ ਆ ਅੰਮ੍ਰਿਤਸਰ ਦੇ ਸਮੂਹ ਪੱਤਰਕਾਰ ਪਰ ਕੋਈ ਬੋਲਣ ਨੂੰ ਤਿਆਰ ਨਹੀਂ ਸੀ ਅੱਜ ਸ਼ਾਡਾ ਪ੍ਰੈਸ ਵੈਲਪਰ ਸੁਸਾਇਟੀ ਨੇ ਸਮੂਹ ਉਹਦੇਦਾਰਾਂ ਨੇ ਇੱਕ ਮੀਟਿੰਗ ਕੀਤੀ ਨਹੀਂ ਇਹ ਆਪਾਂ ਨੂੰ ਆਵਾਜ਼ ਚੁੱਕਣੀ ਚਾਹੀਦੀ ਆ ਜਿਹੜੀਆਂ ਇਹੋ ਜਿਹੇ ਕਾਲੀਆਂ ਭੇਡਾਂ ਪੱਤਰਕਾਰੀ ਦੀ ਆੜ ਦੇ ਵਿੱਚ ਆਪਣਾ ਗੈਰ ਕਾਨੂੰਨੀ ਧੰਦਾ ਨਸ਼ੇ ਦਾ ਕਾਰੋਬਾਰ ਕਰ ਰਿਆ ਇਹਨਾਂ ਨੂੰ ਸਲਾਖਾਂ ਦੇ ਪਿੱਛੇ ਭੇਜਣਾ ਚਾਹੀਦਾ ਤੇ ਮੈਂ ਡੀਜੀਪੀ ਪੰਜਾਬ ਸਰਕਾਰ ਭਗਵੰਤ ਮਾਨ ਮੁੱਖ ਮੰਤਰੀ ਜੀ ਅਤੇ ਕਮਿਸ਼ਨ ਸਾਹਿਬ ਆਪਣੇ ਅੰਮ੍ਰਿਤਸਰ ਜੀ ਨੂੰ ਵਿਸ਼ਵਾਸ ਦਿਵਾਉਣਾ ਪਿਛੜਾ ਪ੍ਰੈਸ ਵੈਲਫਰ ਸੋਸਾਇਟੀ ਜਿਹੜੀ ਆ ਪੁਲਿਸ ਦੇ ਨਾਲ ਸਰਕਾਰ ਦੇ ਨਾਲ ਖੜੀ ਹੈ ਜਿਹੜਾ ਇਹੋ ਜਿਹੇ ਕੋਈ ਕਾਲੀਆਂ ਭੇਡਾਂ ਜਿਹੜੀਆਂ ਇਹੋ ਜਿਹੀਆਂ ਵੱਡੀਆਂ ਹੋਈਆਂ ਨੇ ਜੇ ਕੋਈ ਕੰਮ ਕਰਦੀਆਂ ਨੇ ਗਲਤ ਅਸੀਂ ਤੁਹਾਡਾ ਸੰਯੋਗ ਕਰਾਂਗੇ ਇਹਨਾਂ ਦੇ ਸਲਾਖਾਂ ਦੇ ਪਿੱਛੇ ਭੇਡਾਂ ਦੇ ਅਸੀਂ ਤੁਹਾਡੀ ਪੂਰੀ ਮਦਦ ਕਰਾਂਗੇ ਅਸੀਂ ਚਾਹੁੰਦੇ ਹਾਂ ਇਹ ਦੀਪਕ ਭੰਡਾਰੀ ਦੇ ਖਿਲਾਫ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ ਬਾਕੀ ਇੱਕ ਗੱਲ ਹੋਰ ਦਸੀਏ ਕਈ ਵੀਰਾਂ ਦੇ ਮੈਨੂੰ ਫੋਨ ਆਏ ਆ ਹਸਪੀਟਲਾਂ ਦੇ ਵੀ ਆਏ ਆ ਕਈ ਪ੍ਰਸ਼ਾਸਨ ਦੇ ਵੀ ਆਏ ਆ ਇਹ ਕਹਿੰਦੇ ਬਹੁਤ ਬਲੈਕਮੇਲ ਕਰਦਾ ਸੀ ਇਹਦਾ ਰੇਟ ਹੁੰਦਾ ਸੀ 5 ਲੱਖ ਤੋਂ ਸ਼ੁਰੂ ਹੁੰਦਾ ਹੁੰਦਾ ਸੀ ਲੱਖ 1.5 ਲੱਖ 2 ਲੱਖ ਤੇ ਮੁੱਕ ਜਾਂਦਾ ਸੀ ਕਈ ਇੱਕ ਵੀਰ ਦੇ ਹੋਰ ਫੋਨ ਆਇਆ ਹਾਂ ਦਾ ਭਾਜ ਮੈਂ 4 ਲੱਖ ਰੁਪਈਆ ਇਸ ਬੰਦੇ ਨੂੰ ਅੱਜ ਤੋਂ 5 ਸਾਲ ਪਹਿਲਾਂ ਦਿੱਤਾ ਸੀ ਇਹ ਬਲੈਕਮੇਲ ਕਰਨ ਆਇਆ ਸੀ ਕਿ ਉਹ ਨਾਂ ਨਹੀਂ ਲੈ ਸਕਦੇ ਹਰੇ ਪਰਿਵਾਰ ਵਾਲੇ ਅਗਲੇ ਕਾਰੋਬਾਰ ਕਰ ਰਹੇ ਨੇ ਤੇ ਸੋ ਐਡਾ ਤਗੜਾ ਇੱਕ ਆ ਦੇਖਣ ਨੂੰ شریف ਬੰਦਾ ਲੱਗਦਾ ਸੀ ਪਰ ਬੋਲਣ 'ਚ ਮੈਨੂੰ ਕੋਈ ਜੱਜ ਨਹੀਂ ਆ ਖਫਣ ਬੰਨ ਕੇ ਤੁਰਿਆ ਵਾ ਜੇ ਪ੍ਰਧਾਨ ਪਰਵਾ ਨੇ ਬਣਾਇਆ ਜੇ ਪੱਤਰਕਾਰ ਕੋ ਗਲਤ ਕੰਮ ਕਰ ਰਿਹਾ ਤੇ ਉਹ ਆਪਣੀ ਸਜ਼ਾ ਭੁਗਤਣ ਲਈ ਤਿਆਰ ਹੋ ਸ਼ਾੜਾ ਪ੍ਰੈਸ ਵੈਲਫਰ ਸੋਸਾਇਟੀ ਪੱਤਰਕਾਰੀ ਦੇ ਪੁੱਤਰ ਪੇਸ਼ੇ ਨੂੰ ਬਦਨਾਮ ਨਹੀਂ ਹੋਣ ਦਵੇਗੀ ਪੱਤਰਕਾਰ ਸਾਥੀਓ ਬਿਲਕੁਲ ਜਾਂਚ ਦੀ ਮੰਗ ਕਰਦੇ ਆ ਸਰਕਾਰ ਕੋਲੋਂ ਵੀ ਜਿਹੜੇ ਇਹਨਾਂ ਦੀ ਇੱਕ ਪੂਰੀ ਜਾਂਚ ਕਰੋ ਇੱਕ ਮੈਂ ਡੀਪੀਐਫ ਸਾਹਿਬ ਨੂੰ ਅਪੀਲ ਕਰਦਾ ਵੀ ਅੰਮ੍ਰਿਤਸਰ ਦੇ ਜਿਹੜੇ ਵੀ ਪੱਤਰਕਾਰ ਵੀਰ ਆਪਣੇ ਕੰਮ ਕਰ ਰਹੇ ਨੇ ਉਹਨਾਂ ਦੀ ਡਿਟੇਲ ਹੋਣੀ ਬਹੁਤ ਜ਼ਰੂਰੀ ਆ ਕੋਈ ਭਾਵੇਂ ਆਪਣਾ ਚੈਨਲ ਚਲਾ ਰਿਹਾ ਆ ਰਾਈ ਨੰਬਰ ਦਾ ਚੜਿਆ ਕੋਈ ਚੈਲੋ ਘੜਿਆ ਉਹਦੀ ਰਿਸਟ੍ਰੇਡ ਉਹਦੀ ਇਹ ਜਾਂਚ ਵੀ ਕਰਾਓਗੇ ਬੰਦਾ ਕੀ ਕੰਮ ਕਰਦਾ ਕਿੱਦਾਂ ਭਾਵੇਂ ਮੈਂ ਕਿਉਂ ਨਾ ਆਵਾਂ ਸੋ ਜਾਂਚ ਜ਼ਰੂਰੀ ਹੈ ਜਿਹੜਾ ਨਸ਼ੇ ਦਾ ਜਿਹੜਾ ਕਿ ਕਲੰਕ ਲੱਗਾ ਵਾ ਇਹ ਮੈਨਾਂ ਵੀ ਇਹ ਬਖਸ਼ਯੋਗ ਨਹੀਂ ਬੰਦਾ ਹੈਗਾ ਵੈਲਫੇਅਰ ਸੁਸਾਇਟੀ ਦਾ ਚੇਅਰਮੈਨ ਹੈ ਜੀ ਦੇਖੋ ਜੀ ਬੀਤੇ ਦਿਨੀ ਇੱਕ ਸੀਨੀਅਰ ਪੱਤਰਕਾਰ ਅਮਰ ਸਾਦੇ ਦੀਪਕ ਭੰਡਾਰ ਜੀ ਉਹਨਾਂ ਕੋਲ ਨਸ਼ੀਲੀਆਂ ਗੋਲੀਆਂ ਭਾਰੀ ਮਾਤਰਾ ਵਿੱਚ ਬਰਾਮਦ ਹੋਈਆਂ ਉਸ ਦੇ ਰੋਸ ਹੋ ਜਾਓ ਅੱਜ ਸਾਡਾ ਪ੍ਰੈਸ ਵੈਲਫੇਅਰ ਸੁਸਾਇਟੀ ਦੇ ਪ੍ਰਧਾਨ ਹਰਪਾ ਸਿੰਘ ਪੰਗੂ ਸਰਪ੍ਰਸਤ ਰੇਸ਼ਮ ਸਿੰਘ ਜੀ ਜਨਰਲ ਸੈਕਟਰੀ ਸਰਵਾਸੰਗਤ ਦਾਵਾ ਜੀ ਦੀ ਅਗਵਾਈ ਹੇਠ ਇਹ ਪੁਤਲਾ ਛਾਡੇ ਚੌਂਕ ਕਿ ਫੁੱਕਿਆ ਗਿਆ ਜੀ ਤੇ ਇਹ ਪੱਤਰਕਾਰ ਦੀ ਆੜ ਵਿੱਚ ਪੱਤਰਕਾਰਾਂ ਨੂੰ ਬਦਨਾਮ ਕਰ ਰਿਹਾ ਇਹ ਜਿਹੜੀਆਂ ਕਾਲੀਆਂ ਭੇਡਾਂ ਪੱਤਰਕਾਰੀ ਦੇ ਵਿੱਚ ਹੈਗੀਆਂ ਜਿਹੜਾ ਆਪਣਾ ਨਜਾਇਜ਼ ਜਾਇਜ਼ ਕੰਮ ਕਰ ਰਹੀਆਂ ਆ ਉਹ ਜਿਹੜੀ ਆ ਉਹਦੇ ਵਿੱਚ ਸਮੂਹ ਪੱਤਰਕਾਰਾਂ ਦੇ ਵਿੱਚ ਕਾਫੀ ਰੋਸ ਪਾਇਆ ਜਾ ਰਿਹਾ ਆ ਦੇਖੋ ਜੀ ਮੈਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਨਸ਼ਿਆਂ ਵਿਰੁੱਧ ਜੁੱਧ ਨਸ਼ਾ ਫਰਦ ਜੋ ਚਲਾਈ ਮਹਿੰਮ ਦੀ ਸ਼ਿਲੰਗਾ ਕਰਦਾ ਆ ਉੱਥੇ ਮੈਂ ਭਗਵੰਤ ਮਾਨ ਸਰਕਾਰ ਤੋਂ ਪੁਸਕ ਮਿਸ਼ਨ ਅਮਰਸਾਹਬ ਤੋਂ ਮੰਗ ਕਰਦਾ ਆ ਕਿ ਪੱਤਰਕਾਰ ਦੀਪਕ ਭੰਡਾਰੀ ਜੀ ਦੇ ਜਿੰਨੇ ਵੀ ਸੋਰਸ ਹੈਗੇ ਆ ਜਿਨ੍ਹਾਂ ਦੀ ਉਹ ਆਪਣੇ ਚੈਨਲ ਤੇ ਹਸਪਤਾਲਾਂ ਦੇ ਡਾਕਟਰਾਂ ਦੀ ਇੰਟਰਵਿਊਜ਼ ਕਰਦੇ ਸੀ ਉਹਨਾਂ ਦਾ ਵੀ ਜਿਹੜੀ ਨਿਰਪੱਖ ਜਾਂਚ ਕੀਤੀ ਆ ਅਮਰੀਕਾ ਨਾਲ ਜਾਂਚ ਕੀਤੀ ਜਾਵੇ ਤਾਂ ਜੋ ਸੱਚ ਜਿਹੜਾ ਆ ਲੋਕਾਂ ਦੇ ਸਾਹਮਣੇ ਆ ਸਕੇ ਜੋ ਲੋਕ ਪੱਤਰਕਾਰ ਦੀ ਆੜ ਹੇੜ ਇਹ ਗੈਰ ਕਾਨੂੰਨੀ ਇਹ ਕੰਮ ਕਰਦੇ ਆ ਨਸ਼ੀਲੀਆਂ ਗੋਲੀਆਂ ਵੇਚਦਾ ਕੰਮ ਕਰਦੇ ਆ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ